ਪਲਕ, ਹਾਏ ਮੈਂ ਮਰ ਚੱਲੀ ਨੀ, ਮੇਰੀ ਲੱਤਾਂ ਘੁੱਟ ਦੋ ਕੋਈ, ਮੇਰੀਆਂ ਬੜੀਆਂ ਲੱਤਾਂ ਪੀੜ ਹੋਣ ਡਈਆਂ ਆ।
ਮੰਮੀ ਜੀ, ਕੀ ਗੱਲ ਹੋ ਗਈ?
ਉਹ ਮੇਰੀਆਂ ਲੱਤਾਂ ਘੁੱਟ ਜਾ, ਮੈਂ ਮਰ ਚੱਲੀ, ਮੇਰੇ ਬਹੁਤ ਲੱਤਾਂ ਪੀੜ ਹੋਣ ਡਈਆਂ ਆ।
ਮੰਮੀ, ਮੈਂ ਤਾਂ ਸਬਜ਼ੀ ਨੂੰ ਤੜਕਾ ਲਾਉਣ ਡਈ ਆ। ਹਰਲੀਨ।
ਹਾਂਜੀ।
ਪਰ ਦਾਦੀ ਦੀਆਂ ਲੱਤਾਂ ਘੁੱਟ ਦੇ, ਪੀੜ ਬੜੀਆਂ ਹੁੰਦੀਆਂ।
ਜੇ ਤੂੰ ਘੁੱਟਣੀਆਂ ਤੇ ਘੁੱਟ, ਇਹਨੂੰ ਨਹੀਂ ਕਹਿਣਾ। ਇਹ ਤੇ ਮੈਨੂੰ ਅੱਗੇ ਵੇਹ ਵਿਖਾਈ ਦਿੰਦੀ ਐ, ਇਹ ਮੇਰੀਆਂ ਨਜ਼ਰਾਂ ਤੋਂ ਦੂਰ ਕਰ ਦੇ ਇਹਨੂੰ।
ਮੰਮੀ, ਤੁਸੀਂ ਉਹਨੂੰ ਇਦਾਂ ਕਿਉਂ ਕਰਦੇ ਹੋ?
ਕੁੱਟਣੀਆਂ ਤੇ ਘੁੱਟ, ਨਹੀਂ ਤੇ ਇਹਨੂੰ ਲੈ ਕੇ ਤੇ ਚੱਲ ਜਾ ਇੱਥੋਂ ਮੇਰੇ ਲਾਗੋਂ ਤੂੰ ਵੀ।
ਤੁਸੀਂ ਹਰਲੀਨ ਨਾਲ ਐਵੇਂ ਕਿਉਂ ਕਰਦੇ ਹੋ? ਜਦੋਂ ਦੀ ਉਹ ਪੈਦਾ ਹੋਈ, ਤੁਸੀਂ ਉਹਦੇ ਨਾਲ ਐਵੇਂ ਹੀ ਵਰਤਾਅ ਰੱਖਿਆ ਆ।
ਉਹ ਜਦੋਂ ਦੀ ਪੈਦਾ ਹੋਈ, ਉਹ ਪੈਦਾ ਹੁੰਦੀ ਮੇਰਾ ਪੁੱਤ ਖਾ ਗਈ। ਉਹ ਤੇ ਮੈਨੂੰ ਵੇਹ ਵਿਖਾਈ ਲੱਗਦੀ, ਮੈਨੂੰ ਵਿਹੜੇ 'ਚ ਮਾਸਾ ਨਹੀਂ ਚੰਗੀ ਲੱਗਦੀ। ਮੈਂ ਤੇ ਆਨੀ ਕਿਹੜਾ ਵੇਲਾ ਹੋਵੇ ਤੇ ਇਹ ਮਰ ਜੇ।
ਪੁੱਤ ਤੇ ਤੁਹਾਡਾ ਨਸ਼ੇ ਕਰਦਾ ਸੀ, ਤਾਂ ਕਰਕੇ ਮਰ ਗਿਆ। ਹੁਣ ਉਹਦਾ ਕੀ ਕਸੂਰ ਆ ਵਿਚਾਰੇ?
ਬਕਵਾਸ ਨਾ ਕਰ ਮੇਰੇ ਸਾਹਮਣੇ, ਜਾ ਚੱਲ ਜਾ ਅੰਦਰ, ਸਬਜ਼ੀ ਬਣਾ। ਤੂੰ ਵੀ ਨਹੀਂ ਮੈਨੂੰ ਮਾਸਾ ਚੰਗੀ ਲੱਗਦੀ, ਬਰਦਾਸ਼ਤ ਕਰਨ ਡਈ ਮੈਂ ਫਿਰ ਵੀ ਤੈਨੂੰ। ਕੁੜੀ ਤੇ ਮੈਨੂੰ ਵੇਹ ਵਿਖਾਈ ਦਿੰਦੀ ਹੈ। ਇੱਕ ਮੇਰੀ ਨੂੰਹ ਚੰਗੀ ਹੈ, ਜੋ ਮਰਜ਼ੀ ਕਹਿ ਲਾਂ ਤੇ ਕਿਤੇ ਮੇਰੇ ਅੱਗੇ ਜਵਾਬ ਨਹੀਂ ਦਿੰਦੀ। ਬਸ ਉਹਦਾ ਕਰਕੇ ਮੈਂ ਉਹਨੂੰ ਵੀ ਬਰਦਾਸ਼ਤ ਕਰਨ ਡਈ ਹਾਂ, ਨਹੀਂ ਤੇ ਮੈਂ ਉਹਨੂੰ ਇੱਕ ਮਿੰਟ ਨਾ ਲਾਵਾਂ ਘਰੋਂ ਬਾਹਰ ਕੱਢਣ ਲੱਗੀ ਨੂੰ। ਮੈਨੂੰ ਤੇ ਵੇਹ ਵਿਖਾਈ ਦਿੰਦੀ, ਮੇਰਾ ਪੁੱਤ ਖਾ ਗਈ ਜਿਹੜੀ ਜੰਮਦੀ। ਮੈਂ ਕੀ ਕਰਾਂ? ਪਲਕ, ਮੇਰੀ ਦਵਾਈ ਦੇ ਜਾ, ਨਾਲੇ ਪਾਣੀ ਦਾ ਗਲਾਸ ਇੱਕ।
ਮੰਮੀ ਜੀ। ਆ ਲੈ ਪੁੱਤ, ਦਾਦੀ ਨੂੰ ਦਵਾਈ ਤੇ ਪਾਣੀ ਦੇ ਕੇ ਆ।
ਤੈਨੂੰ ਕਿਹਨੇ ਬੋਲਿਆ ਪਾਣੀ ਲਿਆਉਣ ਨੂੰ? ਜਾ ਭੱਜ ਜਾ ਇੱਥੋਂ, ਆਪਣੀ ਮਾਂ ਨੂੰ ਘਲਾ।
ਮੰਮਾ ਜੀ, ਦਾਦੀ ਨੇ ਪਾਣੀ ਰੋੜਤਾ, ਨਾਲੇ ਮੇਰੇ ਕੋਲ ਦਵਾਈ ਵੀ ਨਹੀਂ ਖਾਧੀ।
ਲੈ ਮੈਨੂੰ ਦੇ, ਮੈਂ ਦੇ ਕੇ ਆਉਂਦੀ ਹਾਂ। ਆ ਲਓ ਮੰਮੀ ਜੀ।
ਨਹੀਂ, ਪਹਿਲਾਂ ਨਹੀਂ ਆਇਆ ਗਿਆ ਤੇਰੇ ਕੋਲ?
ਮੈਂ ਸਫਾਈ ਕਰਨ ਡਈ ਸੀ।
ਕਰਨ ਡਈ ਸੀ ਸਫਾਈ।
ਕੀ ਆਊਗਾ? ਘੋੜੇ। ਠੀਕ ਹੈ, ਉਹਨਾਂ ਨੇ ਕਿਹਾ ਵਾ आ की मात्रा के स्थान पर ए की मात्रा लगाकर नए शब्द बनाइए। ਠੀਕ ਆ, ਤੇ ਹੁਣ ਬੇਟਾ ਦਾ ਕੀ ਆਊਗਾ?
ਬੇਟੇ।
ਬੇਟੇ। ਵੱਡਾ ਹੋ ਕੇ ਵੱਡਾ ਅਫਸਰ ਬਣਨਾ ਮੇਰੇ ਪੁੱਤ ਨੇ, ਠੀਕ ਆ? ਚੰਗੀ ਤਰ੍ਹਾਂ ਪੜ੍ਹਾਈ ਕਰਿਆ ਕਰ। ਤੋਤਾ।
ਬਣਨਾ ਇਹਨੇ ਅਫਸਰ ਇੱਥੇ। ਚਾਹ ਦਾ ਟਾਈਮ ਹੋਇਆ ਆ, ਇੱਥੇ ਤੂੰ ਬੁੱਕਾਂ ਲੈ ਕੇ ਉਹਦੇ ਲਾਗੇ ਬੈਠੀ ਆ। ਜਾ ਚਾਹ ਬਣਾ ਘੁੱਟ।
ਮੰਮੀ, ਉਹਦੇ ਪੇਪਰ ਚੱਲਣ ਡੇ, ਪੜ੍ਹਾ ਲੈਣ।
ਉਹਨੇ ਕੋਈ ਵੱਡਾ ਅਫਸਰ ਤੇ ਲੱਗ ਨਹੀਂ ਜਾਣਾ ਵੀ ਉਹਨੇ ਮਹਾਰਾਣੀ ਆ ਵੀ ਉਹਨੂੰ ਪੜ੍ਹਾਉਣਾ ਤੂੰ। ਜਾ ਚਾਹ ਬਣਾ ਜਾ ਕੇ।
ਬਾਕੀ ਕਰ ਮੈਂ।
ਨਹੀਂ ਵੱਡੀ ਮਹਾਰਾਣੀ ਅਫਸਰ, ਮੈਂ ਵੇਖਨੀ ਨਾ ਕਿੱਦਾਂ ਪੜ੍ਹਦੀ ਹੈ।
ਦਾਦੀ, ਮੇਰੀ ਕਾਪੀ ਕਿਉਂ ਪਾੜਤੀ?
ਮਾਰ ਕੇ ਚਪੇੜ ਨਾ ਪਾੜਤੀ ਤੇਰੀ ਕਾਪੀ, ਅਫਸਰ ਲੱਗਣਾ ਤੂੰ ਪੜ੍ਹ ਕੇ। ਜਾ ਬਾਗ ਅੰਦਰ ਜਾ, ਝਾੜੂ ਝੂੜੂ ਲਾ ਜਾ ਕੇ।
ਆ ਲਓ ਮੰਮੀ ਤੁਹਾਡੀ ਚਾਹ। ਆ ਲੈ ਹਰਲੀਨ, ਦੁੱਧ ਪੀ ਲੈ।
ਨਹੀਂ, ਇਹਨੇ ਘੋਲ ਲੈਣਾ ਵਾ, ਇਹਨੂੰ ਗਲਾਸ ਭਰ ਕੇ ਦੁੱਧ ਦਾ ਦੇ ਦੇਣੀ ਰੋਜ਼ ਦਿਹਾੜੀ ਤੂੰ।
ਕੀ ਹੋਇਆ ਮੰਮੀ?
ਹੋਇਆ ਇੱਥੇ ਅੱਜ ਦੇਤਾ, ਉਸ ਤੋਂ ਬਾਅਦ ਦੁੱਧ ਨਹੀਂ ਦੇਣਾ ਚਾਹੀਦਾ, ਉੱਥੇ ਡੇਅਰੀ ਪਾ ਕੇ ਆਇਆ ਕਰਨਾ ਵਾ। ਕਿੱਡੇ ਤੁਸੀਂ ਪਖੰਡ ਫੜੇ, ਗਲਾਸ ਭਰ ਭਰ ਕੇ ਦੁੱਧ, ਭਰ ਭਰ ਕੇ ਦੁੱਧ। ਮਾਰ ਕੇ ਚਪੇੜ ਨਾ ਤੇਰੇ ਹੁਣ ਮੰਗੀ ਸਹੀ ਦੁੱਧ ਤੇਰੇ, ਵੇਖੀ ਚਪੇੜਾਂ ਕਿੱਦਾਂ ਵੱਜਦੀਆਂ।
ਮੰਮੀ ਜੀ।
ਹਾਂ।
ਮੈਂ ਦੁਕਾਨ ਤੋਂ ਸੌਦਾ ਲੈ ਕੇ ਆਉਂਦੀ ਹਾਂ, ਤੁਸੀਂ ਹਰਲੀਨ ਕੋਲ ਲੱਭਦੇ ਰਹੋ।
ਰਹਿਨੀ ਆ ਤੇ ਪੈਸੇ ਹੈਗੇ ਆ?
ਹਾਂਜੀ, ਹੈਗੇ।
ਤੇ ਛੇਤੀ ਆ ਜੀ, ਮੈਂ ਜਾਣਾ ਧਾਰ ਚੋਣ ਮੁੜ ਕੇ, ਮਿੰਟੋ ਮਿੰਟੀ ਮੁੜ।
ਠੀਕ ਹੈ, ਤੁਸੀਂ ਬਾਅਦ ਚ ਆਇਓ ਫਿਰ ਮੇਰੇ ਲਈ।
ਹਾਂ, ਕੋਈ ਨਹੀਂ, ਜਾ। ਉੱਠ ਚੱਲ, ਇਹਨੂੰ ਰੱਖ ਕਾਪੀ, ਫੜਾ ਭਾਂਡੇ, ਉੱਥੇ ਭਾਂਡੇ ਰੱਖ ਕੇ ਆ ਤੇ ਝਾੜੂ ਲਾ। ਚੱਲ, ਕਿੱਦਾਂ ਤੂੰ ਬੈਠੀ ਚੌਂਕੜਾ ਮਾਰ ਕੇ, ਚੱਲ ਭਾਂਡੇ ਰੱਖ ਆ। ਝਾੜੂ ਫੜ ਲਿਆਈ, ਝਾੜੂ ਲਾ ਸਾਰੇ ਵਿਹੜੇ ਚ, ਵੇਖ ਕਿੱਦਾਂ ਪੱਤੇ ਪੱਤੇ ਖਿਲਰੇ ਸਾਰੇ। ਬਹਿ ਕੇ ਲਾ, ਚੰਗੀ ਤਰ੍ਹਾਂ ਇਕੱਠੇ ਕਰ। ਸੁੱਕਣੇ ਲਾਉਂਦੀ ਕਿੱਦਾਂ, ਜਿੱਧਰ ਨੂੰ ਹਵਾ ਜਾਂਦੀ ਉਧਰ ਨੂੰ ਹੋ ਜਾ। ਅਕਲ ਨਹੀਂ ਹੈਗੀ ਤੈਨੂੰ ਮਾਸਾ ਵੀ? ਤੇ ਬੜੇ ਗਲਾਸ ਭਰ ਭਰ ਕੇ ਪੀਨੀ ਆ। ਉਹੋ ਜੀ ਤੇਰੀ ਮਾਂ ਨਾ ਤੈਨੂੰ ਕੋਈ ਕੰਮ ਸਿਖਾਇਆ ਨਾ ਲੈਣਾ, ਤੇ ਬੁੱਕਾਂ ਲੈ ਕੇ ਬਹਿ ਜਾਂਦੀ ਪੜਨ, ਜਿੱਦਾਂ ਵੱਡਾ ਅਫਸਰ ਲੱਗਣਾ ਹੁੰਦਾ ਇਹਨੇ। ਹੂੰ ਲਾ ਜਾ, ਛੇਤੀ ਕਰ। ਮੈਂ ਚੱਲੀ ਆ ਹਵੇਲੀ ਤੇ ਕੂੜਾ ਚੁੱਕ ਕੇ ਤੇ ਸੁੱਟ ਆਈ। ਜੇ ਆਪਣੀ ਮਾਂ ਨੂੰ ਦੱਸਿਆ ਨਾ ਮੈਨੂੰ ਕੱਲੀ ਨੂੰ ਛੱਡ ਕੇ ਗਈ ਆ, ਤੇ ਤੇਰੀ ਫੈਂਟੀ ਵੇਖੀ ਕਿੱਦਾਂ ਲਾਉਂਦੀ ਮੈਂ। ਦੱਸਣਾ ਨਹੀਂ ਉਹਨੂੰ, ਚੰਗਾ?
ਦਾਦੀ, ਦਾਦੀ, ਤੁਹਾਨੂੰ ਕੀ ਹੋਇਆ? ਉੱਠੋ ਦਾਦੀ। ਦਾਦੀ, ਉੱਠੋ ਦਾਦੀ, ਤੁਹਾਨੂੰ ਕੀ ਹੋਇਆ?
ਹਰਲੀਨ, ਮੈਨੂੰ ਕੀ ਹੋਇਆ ਸੀ?
ਦਾਦੀ, ਤੁਹਾਨੂੰ ਚੱਕਰ ਆ ਗਏ ਸੀ।
ਹਾਂ, ਮੈਨੂੰ ਪਤਾ ਹੀ ਨਹੀਂ ਲੱਗਾ।
ਮੈਂ ਝਾੜੂ ਲਾਉਣ ਡਈ ਸੀ, ਤੁਸੀਂ ਡਿੱਗ ਗਏ ਸੀ ਬੇਹੋਸ਼ ਹੋ ਕੇ, ਤੇ ਮੈਂ ਫਿਰ ਤੁਹਾਨੂੰ ਕਿੰਨਾ ਉਠਾਇਆ, ਤੁਸੀਂ ਉੱਠੇ। ਫਿਰ ਮੈਂ ਤੁਹਾਡੇ ਤੇ ਪਾਣੀ ਪਾਇਆ, ਤੁਸੀਂ ਫਿਰ ਉੱਠੇ।
ਪੁੱਤ, ਮੈਂ ਤੇਰੇ ਨਾਲ ਕਿੰਨੀ ਨਫ਼ਰਤ ਕਰਦੀ ਰਹੀ, ਤੈਨੂੰ ਮੈਂ ਕਿੰਨਾ ਮਾਰਦੀ ਰਹੀ, ਤੂੰ ਫਿਰ ਵੀ ਮੈਨੂੰ ਬਚਾਇਆ।
ਉਹਨਾਂ ਨੂੰ ਕੀ ਹੋਇਆ? ਮੰਮੀ, ਹਰਲੀਨ, ਤੁਸੀਂ ਤਾਂ ਕਿਉਂ ਬੈਠੇ ਆ?
ਦਾਦੀ ਨੂੰ ਚੱਕਰ ਆ ਗਏ ਸੀ ਤੇ ਮੈਂ ਪਾਣੀ ਲਿਆ ਕੇ ਫਿਰ ਦਾਦੀ ਨੂੰ ਪਾਇਆ ਤੇ ਦਾਦੀ ਫਿਰ ਉੱਠੀ।
ਦੇਖਿਆ ਮੰਮੀ, ਜਿਹੜੀ ਧੀ ਨਾਲ ਤੁਸੀਂ ਇੰਨੀ ਨਫ਼ਰਤ ਕਰਦੇ ਸੀ, ਉਹਨੇ ਹੀ ਤੁਹਾਨੂੰ ਬਚਾਇਆ ਹੈ ਅੱਜ।
ਹਾਂ, ਇਹਨੇ ਹੀ ਮੈਨੂੰ ਬਚਾਇਆ। ਮੈਂ ਐਵੇਂ ਇਹਦੇ ਨਾਲ ਇੰਨੀ ਨਫ਼ਰਤ ਕਰਦੀ ਰਹੀ ਤੇ ਮੈਨੂੰ ਕਿੰਨਾ ਪਿਆਰ ਕਰਦੀ ਸੀ। ਇਹਨੂੰ ਮੈਂ ਹਮੇਸ਼ਾ ਧੱਕੇ ਮਾਰਦੀ ਰਹੀ, ਹਮੇਸ਼ਾ ਨਫ਼ਰਤ ਹੀ ਕਰਦੀ ਰਹੀ। ਇਹ ਤੇ ਮੇਰੇ ਪੁੱਤ ਦੀ ਆਖਰੀ ਨਿਸ਼ਾਨੀ ਆ। ਗਲਤੀਆਂ ਉਹਦੀਆਂ ਹੀ ਤੇ ਮੈਂ ਇਹਨੂੰ ਕਸੂਰ ਕੱਢਦੀ ਰਹੀ, ਇਹਦਾ ਕਸੂਰ ਕੱਢਦੀ ਰਹੀ। ਮੈਨੂੰ ਮਾਫ ਕਰ ਦੇ ਪਲਕ ਤੂੰ ਵੀ।
ਕੋਈ ਨਹੀਂ ਮੰਮੀ।
ਨਾ ਲਿਆ ਪੰਜਾਬੀ ਦਾ ਕਹਿਤਾ, ਆ ਜਾ ਮੈਂ ਤੈਨੂੰ ਪੰਜਾਬੀ ਪੜ੍ਹਾਵਾਂ। ਖੇਡ ਵੱਲ ਨਾ ਧਿਆਨ ਰੱਖਿਆ ਕਰ ਪੁੱਤ, ਪੜ੍ਹ ਲਾ।
ਦਾਦੀ, ਪਾਣੀ ਲਿਆ ਦਿਓ।
ਪੁੱਤ, ਮੈਂ ਝਾੜੂ ਲਾਉਣ ਡਈ, ਆਪੇ ਲਾ ਕੇ ਪੀ ਲਾ।
ਲਿਆ ਦੇ ਹਾਂ, ਕੁੜੀ ਪਾਣੀ ਮੰਗਣ ਡਈ ਹੈ। ਜਾ ਫਰਿੱਜ 'ਚੋਂ ਠੰਡਾ ਪਾਣੀ ਲਿਆ ਕੇ ਦੇ ਉਹਨੂੰ, ਪੜ੍ਹਨ ਡਈ, ਉਹਨੂੰ ਮੈਂ ਪੜ੍ਹਾਉਣ ਡਈ। ਜਾ ਪਾਣੀ ਲਿਆ ਦੇ ਨਿਆਣੀ ਨੂੰ। ਚੱਲ ਇਹਦੇ ਅੱਗੇ, ਇਹਦੇ ਉੱਤੇ ਉੱਤੇ ਘੇਰੇ ਘੇਰੇ ਵਾਹ, ਇੱਦਾਂ ਜਿੱਦਾਂ ਮੈਂ ਲਿਖਿਆ ਨਾ, ਇੱਦਾਂ ਲਿਖ। ਇਹਨੇ ਵੱਡਾ ਅਫਸਰ ਬਣਨਾ ਪੜ੍ਹ ਕੇ। ਚੰਗੀ ਤਰ੍ਹਾਂ ਪੜ੍ਹ, ਸੋਹਣੇ ਸੋਹਣੇ ਅੱਖਰ ਪਾਇਆ ਕਰ, ਚੰਗਾ? ਹਾਂ, ਚੱਲ ਸਾਰਾ ਪੜ੍ਹ ਦੇਖ ਚੰਗੀ ਤਰ੍ਹਾਂ, ਵੱਡੇ ਵੱਡੇ ਪਾਈਦੇ ਆ। ਓਕੇ, ਪਾਣੀ ਪੀ ਲਾ ਤੇ ਲਿਖ ਕੇ ਆਪਣਾ ਪੂਰਾ ਦੁੱਧ ਪੀ ਕੇ ਤੇ ਸੌਂ ਜਾ ਘੜੀ, ਚੰਗਾ? ਫਿਰ ਸ਼ਾਮਾਂ ਨੂੰ ਠੰਡੇ ਹੋਏ ਫਿਰ ਖੇਡਾਂਗੇ ਆਪਾਂ, ਚੰਗਾ? ਫਿਰ ਮੈਂ ਤੈਨੂੰ ਸੋਹਣਾ ਖਿਡੌਣਾ ਲਿਆ ਕੇ ਦਊਂਗੀ ਸ਼ਹਿਰੋਂ। ਪੂਰਾ ਲਿਖ ਲਾ, ਪੂਰਾ ਕੰਮ ਕਰ ਲਾ ਸਾਰਾ। ਕਰ ਲਾ, ਕਰ ਲਾ। ਮੇਰੀ ਧੀ ਤੇ ਕਿਤੇ ਇੰਨੀ ਸਿਆਣੀ, ਰੌਣਕ ਸਾਡੇ ਵਿਹੜੇ ਦੀ। ਪੀ ਲਾ ਪਾਣੀ, ਪੀ ਲਾ।
ਲੈ ਪਾਣੀ।
ਚੱਲ ਬਸ ਕਰ, ਬਹੁਤ ਲਿਖ ਲਿਆ। ਪਾਣੀ ਪੀ ਲਾ। ਚੱਲ ਬਸ ਕਰ, ਫਿਰ ਦੁੱਧ ਵੀ ਪੀਣਾ, ਬਸ ਕਰ ਪਾਣੀ। ਕੁੜੀ ਨੂੰ ਦੁੱਧ ਗਰਮ ਕਰਕੇ ਦੇ, ਚੱਲ।
ਕਰ ਦਿੰਦੀ ਆ ਥੋੜੇ ਰਹਿ ਗਿਆ।
ਚੱਲ ਜਾ ਤੂੰ ਖੇਡ, ਫਿਰ ਮੈਂ ਤੈਨੂੰ ਆਵਾਜ਼ ਮਾਰਦੀ ਆ। ਜਾ ਖੇਡ ਲੈ।